ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਸਵੇਰ ਦੇ ਸਮੇਂ 'ਚ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਆਪਣੇ ਹੱਥਾਂ ਨੂੰ ਉਠਾ ਕੇ, ਸਿਰ ਨੂੰ ਝੁਕਾ ਕੇ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਆਪਣੇ ਸਾਹਾਂ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਸੁੰਦਰ ਸਵੇਰ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਕਈ ਭੈਣ ਭਰਾ ਇਸ ਅੱਜ ਦਾ ਦਿਨ ਦੇਖ ਨਹੀਂ ਪਾਏ, ਸਾਨੂੰ ਪਰਮੇਸ਼ਰ ਨੇ ਅੱਜ ਦਾ ਦਿਨ ਦਿਖਾਇਆ। ਅਸੀਂ ਅੱਜ ਦੇ ਦਿਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਕਈ ਭੈਣ ਭਰਾ ਆਪਣੇ ਲੱਤਾਂ ਤੇ ਚੱਲ ਨਹੀਂ ਸਕੇ, ਪਰ ਸਾਨੂੰ ਲੱਤਾਂ ਤੇ ਪਰਮੇਸ਼ਰ ਨੇ ਚਲਾਇਆ ਸੀ। ਉਹ ਧੰਨਵਾਦ ਕਰਾਂਗੇ, ਤਾਰੀਫ ਕਰਾਂਗੇ। ਧੰਨਵਾਦ, ਧੰਨਵਾਦ, ਤਾਰੀਫ, ਤਾਰੀਫ। ਮਹਾਨ ਪਰਮੇਸ਼ਰ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਪ੍ਰਭੂ ਜੀ, ਤੁਹਾਡੇ ਦਇਆਵਾਨ ਪਰਮੇਸ਼ਰ, ਤੁਸੀਂ ਸਾਡੇ ਤੇ ਦਇਆ ਕੀਤੀ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਜਿੰਨੇ ਵੀ ਭਾਈ ਭੈਣ ਇਸ ਵਚਨ ਨੂੰ ਸੁਣਨ, ਪ੍ਰਾਰਥਨਾ ਨੂੰ ਸੁਣਨ, ਮੇਰੇ ਪਿਆਰੇ ਪ੍ਰਭੂ ਜੀ, ਅੱਜ ਦਾ ਵਚਨ ਪਿਤਾ ਪਰਮੇਸ਼ਰ ਦੇ ਜੀਵਨ 'ਚ ਬੋਇਆ ਜਾਵੇ। ਮੇਰੇ ਪਿਆਰੇ ਪ੍ਰਭੂ ਜੀ, ਅੱਜ ਤੁਸੀਂ ਇਹਨੂੰ ਟੱਚ ਕਰੋ, ਹੀਲ ਕਰੋ ਮੇਰੇ ਪਿਆਰੇ ਪ੍ਰਭੂ ਜੀ। ਖੁਦਾਵੰਦ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਮੈਂ ਆਪਣੇ ਸਵਰਗੀ ਦੂਤ ਤੁਹਾਡੇ ਅੱਗੇ ਭੇਜਾਂਗਾ ਜੋ ਤੁਹਾਡੇ ਰਾਸਤੇ ਨੂੰ ਤਿਆਰ ਕਰਨਗੇ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਆਪਣੇ ਸਵਰਗੀ ਦੂਤ ਉਹਨਾਂ ਦੇ ਅੱਗੇ ਭੇਜ ਚੁੱਕੇ ਜੀ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਤੁਹਾਡਾ ਵਚਨ ਕਹਿੰਦਾ, ਨਾ ਡਰ ਨਾ ਘਬਰਾ, ਮੈਂ ਸੈਨਾ ਦੇ ਯਹੋਵਾ ਰਾਫਾ ਚੰਗਾ ਕਰਨ ਵਾਲਾ ਵਾਂ, ਤੁਹਾਨੂੰ ਪੂਰੀ ਰੀਤੀ ਨਾਲ ਛੁਟਕਾਰਾ ਦੇਵਾਂਗਾ। ਸੱਚਮੁੱਚ ਪਿਤਾ, ਤੁਸੀਂ ਪੂਰੀ ਰੀਤੀ ਨਾਲ ਛੁਟਕਾਰਾ ਦਿੰਦੇ ਜੀ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਦਇਆਵਾਨ ਪਰਮੇਸ਼ਰ ਜੀ, ਤੁਹਾਡੀ ਦਇਆ, ਤੁਹਾਡਾ ਫਜ਼ਲ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਹਾਡਾ ਸ਼ੁਕਰ ਕਰਦੇ ਹਾਂ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ ਜਰਮਨੀਆ ਸਤਾਰਾਂ ਬਾਬ ਅਠਾਰਾਂ ਵਚਨ 'ਚ, ਜਿਹੜੇ ਮੈਨੂੰ ਸਤਾਉਂਦੇ ਹਨ ਉਹ ਲੱਜਿਆਵਾਨ ਹੋਣਗੇ, ਪਰ ਮੈਂ ਨਾ ਲੱਜਿਆਵਾਨ ਹੋਵਾਂਗਾ। ਉਹ ਘਾਬਰ ਜਾਣਗੇ, ਪਰ ਮੈਂ ਨਾ ਘਾਬਰਾਂਗਾ। ਉਹਨਾਂ ਉੱਤੇ ਬਿਪਤਾ ਦਾ ਦਿਨ ਲਿਆ, ਉਹਨਾਂ ਨੂੰ ਦੂਣੀ ਮਾਰ ਨਾਲ ਭੰਨ ਸੁੱਟ। ਲਿਆ। ਦੇਖੋ ਯਰਮੀਆ ਨਬੀ ਨੇ ਕੀ ਪਰਮੇਸ਼ਰ ਨੂੰ ਕਹਿ ਰਿਹਾ। ਪਰਮੇਸ਼ਰ ਨੂੰ ਇਹ ਕਹਿ ਰਹੇ ਨੇ ਵੀ ਜਿਹੜਾ ਮੈਨੂੰ ਸਤਾਉਂਦੇ ਨੇ ਉਹ ਲੱਜਿਆਵਾਨ ਹੋਣਗੇ। ਤੇ ਸੱਚਮੁੱਚ ਜਿਹੜਾ ਤੁਹਾਨੂੰ ਸਤਾਉਂਦੇ ਨੇ, ਜਿਹੜਾ ਯਹੋਵਾ ਦੇ ਬੱਚਿਆਂ ਨੂੰ ਸਤਾਉਂਦੇ ਨੇ, ਉਹ ਸੱਚਮੁੱਚ ਲੱਜਿਆਵਾਨ ਹੋਣਗੇ, ਉਹ ਘਾਬਰਨਗੇ, ਕਿਉਂਕਿ ਪਰਮੇਸ਼ਰ ਤੁਹਾਡੇ ਵੱਲ ਏ। ਉਹ ਕੀ ਉਹ ਠੱਠਾ ਉਡਾਉਂਦੇ ਨੇ, ਉਹ ਕਹਿੰਦੇ ਨੇ, ਸਮਝਦੇ ਖਰੇ ਸੱਚਮੁੱਚ ਪਰਮੇਸ਼ਰ ਹੈ ਹੀ ਨਹੀਂ, ਜਿਹੜਾ ਤੁਹਾਨੂੰ ਸਤਾਉਂਦੇ ਨੇ, ਜਿਹੜਾ ਤੁਸੀਂ ਚੁੱਪ ਰਹਿੰਦੇ ਜੇ। ਉਹ ਕਹਿੰਦੇ ਇਹਨਾਂ ਨੂੰ ਅਸੀਂ ਇੰਨੀਆਂ ਗੱਲਾਂ ਕਰਦੇ ਹਾਂ ਪਰ ਇਹ ਤਾਂ ਕੁਛ ਬੋਲਦੇ ਨਹੀਂ, ਪਰ ਉਹਨਾਂ ਨੂੰ ਨਹੀਂ ਪਤਾ ਯਹੋਵਾ ਸਾਡੇ ਵੱਲ ਏ। ਸਾਡੀ ਲੜਾਈ ਕੌਣ ਲੜੇਗਾ? ਯਹੋਵਾ। ਜੇ ਅਸੀਂ ਪਰਮੇਸ਼ਰ ਦੇ ਵਚਨਾਂ ਤੇ ਚੱਲਾਂਗੇ, ਜੇ ਅਸੀਂ ਆਪਣੇ ਵੈਰੀ ਨੂੰ ਮਾੜਾ ਨਹੀਂ ਕਰਾਂਗੇ, ਪਰਮੇਸ਼ਰ ਉਹਨਾਂ ਤੇ ਬਿਪਤਾ ਲਿਆਏਗਾ, ਉਹਨਾਂ ਦੂਰੀ ਮਾਰ ਮਾਰੇਗਾ। ਤੁਸੀਂ ਸੋਚਿਆ ਨਹੀਂ ਹੋਏਗਾ। ਉਹ ਤੁਹਾਡੇ ਸਾਹਮਣੇ ਬਹੁਤ ਪਹਿਲਾਂ ਖੁਸ਼ ਰਹਿਣਗੇ, ਚੰਗੇ ਰਹਿਣਗੇ, ਚੰਗਾ ਖਾਣਗੇ, ਚੰਗਾ ਪੀਣਗੇ, ਪਰ ਜਦੋਂ ਯਹੋਵਾ ਦੀ ਲਾਠੀ ਵੱਜੇਗੀ, ਯਹੋਵਾ ਦੀ ਲਾਠੀ ਵੱਜਦੀ ਆਵਾਜ਼ ਨਹੀਂ ਆਉਂਦੀ। ਹਾਲੇਲੂਇਆ।
ਤੁਸੀਂ ਆਪਣੇ ਵੈਰੀਆਂ ਨੂੰ ਮਾਫ ਕਰੋ। ਤੁਹਾਨੂੰ ਜਿੰਨਾ ਮਰਜ਼ੀ ਤੁਹਾਡੇ ਤੇ ਜ਼ੁਲਮ ਕਰਦੇ ਨੇ, ਪਰ ਤੁਸੀਂ ਕੀ ਕਰਨਾ? ਆਪਣੇ ਵੈਰੀਆਂ ਨੂੰ ਮਾਫ ਕਰਨਾ ਤੇ ਯਹੋਵਾ ਤੁਹਾਡਾ ਬਦਲਾ ਲਏਗਾ। ਜਿਹੜਾ ਤੁਹਾਨੂੰ ਸਤਾਉਂਦੇ ਨੇ, ਉਹ ਖੁਦ ਸਤਣਗੇ। ਯਹੋਵਾ ਉਹਨਾਂ ਨੂੰ ਦੂਣਾ ਮਾਰ ਮਾਰੇਗਾ। ਯਹੋਵਾ ਤੁਹਾਨੂੰ ਉਹ ਚੋਂ ਕੱਢੇਗਾ ਦਲਦਲ ਚੋਂ, ਪਰ ਉਹਨਾਂ ਨੂੰ ਦਲਦਲ 'ਚ ਖੁਦ ਫਸਣਗੇ। ਤੁਸੀਂ ਕੀ ਕਰਨਾ? ਬਸ ਆਪਣੇ ਵੈਰੀ ਨੂੰ ਮਾਫ ਕਰਨਾ ਹੈ, ਪਰਮੇਸ਼ਰ ਦੇ ਵਚਨਾਂ ਤੇ ਚੱਲਣਾ ਹੈ। ਤੁਸੀਂ ਕਿਸੇ ਨੂੰ ਗਾਲੀ ਗਲੋਚ ਨਹੀਂ ਕਰਨੀ, ਕਿਸੇ ਨੂੰ ਮਾੜਾ ਨਹੀਂ ਕਰਨਾ। ਬਸ ਜਿਹੜਾ ਤੁਹਾਨੂੰ ਸਤਾਉਂਦੇ ਨੇ ਉਹਦੇ ਲਈ ਪ੍ਰਾਰਥਨਾ ਕਰੋ। ਪਰਮੇਸ਼ਰ ਨੇ ਵਾਅਦਾ ਕੀਤਾ ਹੈ। ਪਰਮੇਸ਼ਰ ਕਹਿੰਦਾ ਇਹ ਨਾ ਜਿਹੜਾ ਮੇਰੇ ਬੱਚਿਆਂ ਨੂੰ ਸਤਾਉਂਦਾ ਏ, ਮੇਰੇ ਬੱਚੇ ਮਾਫ ਕਰਨ, ਪਰ ਮੇਰੇ ਬੱਚੇ ਇਹ ਨਾ ਸਮਝਣ ਵੀ ਮੈਂ ਮਾਫ ਕਰਤਾ, ਇਹ ਮੇਰਾ ਪਰਮੇਸ਼ਰ ਵੀ ਮਾਫ ਕਰ ਦੇਗਾ। ਨਾ, ਤੁਹਾਡਾ ਪਰਮੇਸ਼ਰ ਉਹਨਾਂ ਨੂੰ ਅੱਖ ਦੀ ਪੁਤਲੀ ਨੂੰ ਛੱਡਣਗੇ, ਤੁਹਾਡੇ ਪਰਮੇਸ਼ਰ ਦੀ ਅੱਖ ਦੀ ਪੁਤਲੀ ਨੂੰ ਛੱਡਣਗੇ ਤੇ ਪਰਮੇਸ਼ਰ ਉਹਨਾਂ ਤੇ ਅੱਗ ਦੇ ਅੰਗਾਰੇ ਸੁੱਟੇਗਾ। ਹਾਲੇਲੂਇਆ। ਬਸ ਪਰਮੇਸ਼ਰ ਕੀ ਕਹਿੰਦਾ? ਤੂੰ ਰੂਹ ਸਚਾਈ ਨਾਲ ਮਾਫ ਕਰ। ਤੁਸੀਂ ਅੱਜ ਆਪਣੇ ਵੈਰੀਆਂ ਨੂੰ ਮਾਫ ਕਰਨਾ ਏ। ਤੁਸੀਂ ਆਪਣੇ ਸਾਹਮਣੇ, ਅੱਖਾਂ ਦੇ ਸਾਹਮਣੇ ਆਪਣੇ ਵੈਰੀਆਂ ਦਾ ਬਦਲਾ ਦੇਖੋਗੇ। ਤੁਸੀਂ ਆਪਣੇ ਵੈਰੀਆਂ ਨੂੰ ਮਾਫ ਕਰਨ ਲਈ ਪ੍ਰਾਰਥਨਾ ਕਰਨੀ ਹੈ। ਜਿਹੜਾ ਵੀ ਤੁਹਾਨੂੰ ਸਤਾਉਂਦੇ ਨੇ, ਬਸ ਕੀ ਕਰਨਾ? ਤੁਹਾਡਾ ਘਰ ਤੋੜਦੇ ਨੇ, ਜਿਹੜਾ ਤੁਹਾਡੇ ਬਾਰੇ ਮਾੜਾ ਸੋਚਦੇ ਨੇ, ਉਹਨਾਂ ਨੂੰ ਤੁਸੀਂ ਮਾਫ ਕਰਨਾ। ਪਰਮੇਸ਼ਰ ਤੁਹਾਨੂੰ ਬਲੈਸ ਕਰ ਚੁੱਕਿਆ। ਮੈਂ ਦਾਸੀ ਹੋਣ ਦੇ ਨਾਤੇ ਤੁਹਾਡੇ ਤੇ ਘੋਸ਼ਣਾ ਕਰਦੀ ਹਾਂ, ਤੁਸੀਂ ਬਲੈਸ ਜੇ। ਤੁਹਾਡੇ ਵੈਰੀ ਲੱਜਿਆਵਾਨ ਹੋਣਗੇ, ਸ਼ਰਮਿੰਦੇ ਹੋਣਗੇ। ਪਰਮੇਸ਼ਰ ਤੁਹਾਡੀ ਲੜਾਈ ਲੜੇਗਾ। ਆਮੀਨ। Jesus hallelujah, thank you Jesus, hallelujah. ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਰ, ਦਇਆਵਾਨ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਸੰਭਾਲ ਕੇ ਰੱਖਿਆ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਇਸ ਯੋਗ ਬਣਾਇਆ ਖੁਦਾਵੰਦ, ਅਸੀਂ ਤੁਹਾਡੀ ਮਹਿਮਾ ਕਰ ਸਕੀਏ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਸਾਨੂੰ ਸ਼ੈਤਾਨ ਦੀ ਜੋਹੀਆਂ ਤੋਂ ਬਚਾ ਕੇ ਰੱਖਿਆ ਮੇਰੇ ਪਿਆਰੇ ਪ੍ਰਭੂ ਜੀ। ਸਾਡੇ ਵੈਰੀਆਂ ਨੂੰ ਸਾਡੇ ਪੈਰਾਂ ਦੀ ਚੌਂਕੀ ਬਣਾਇਆ ਮੇਰੇ ਪਿਆਰੇ ਪ੍ਰਭੂ ਜੀ। ਸਾਡੇ ਵੈਰੀਆਂ ਨੂੰ ਲੱਜਿਆਵਾਨ ਕੀਤਾ ਮੇਰੇ ਮਹਾਨ ਪਰਮੇਸ਼ਰ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਸੀਂ ਦਇਆਵਾਨ ਪਰਮੇਸ਼ਰ ਜੇ, ਤੁਹਾਡੀ ਦਇਆ, ਤੁਹਾਡਾ ਫਜ਼ਲ ਸਾਡੇ ਉੱਤੇ ਮੇਰੇ ਪਿਆਰੇ ਪ੍ਰਭੂ ਜੀ। ਤੁਸੀਂ ਮਹਾਨ ਪਰਮੇਸ਼ਰ ਜੇ ਪਿਤਾ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਨਾ ਡਰ ਨਾ ਘਬਰਾ, ਮੈਂ ਸੈਨਾ ਦਾ ਯਹੋਵਾ ਰਾਫਾ ਚੰਗਾ ਕਰਨ ਵਾਲਾ ਵਾਂ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਸਾਨੂੰ ਚੰਗਿਆਈ ਦੇ ਚੁੱਕੇ ਜੇ, ਤੁਸੀਂ ਛੁਟਕਾਰਾ ਦੇ ਚੁੱਕੇ ਜੇ ਮੇਰੇ ਮਹਾਨ ਪਰਮੇਸ਼ਰ।
ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਸੁੰਦਰ ਸਮੇਂ ਦੇ ਲਈ ਪਿਤਾ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਕਈ ਭੈਣ ਭਰਾ ਸੋ ਚੁੱਕੇ ਨੇ, ਪਰ ਤੁਸੀਂ ਸਾਨੂੰ ਜਿੰਦਿਆਂ 'ਚ ਉਠਾਇਆ। ਇਸ ਸਾਹਾਂ ਦੇ ਲਈ ਪਿਤਾ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਖੁਦਾਵੰਦ ਸਾਨੂੰ ਆਪਣੇ ਲਹੂ ਦੇ ਵਿੱਚ ਕਵਰ ਕੀਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਅੱਜ ਦਾ ਵਚਨ ਜੋ ਸੁਣ ਸੁਣ ਚੁੱਕੇ ਨੇ ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਦੇ ਦਿਲ ਦੀਆਂ ਮਾਸ ਪੱਟੀਆਂ ਤੇ ਲਿਖਿਆ ਜਾਵੇ ਪਿਤਾ, ਅੱਗੇ ਸੁਣਾਉਣ ਵਾਲੇ ਹੋ ਜਾਣ। ਮੇਰੇ ਮਹਾਨ ਪਰਮੇਸ਼ਰ, ਇਹਨਾਂ ਤੇ ਦਇਆ ਕਰੋ, ਰਹਿਮਤ ਕਰੋ ਪ੍ਰਭੂ ਜੀ। ਪ੍ਰਭੂ ਜੀ, ਤੁਹਾਡੀ ਦਇਆ ਬਥੇਰੀ ਹੈ ਖੁਦਾਵੰਦ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ ਮੇਰੇ ਪਿਆਰੇ ਪ੍ਰਭੂ ਜੀ, ਜਿੱਥੇ ਦੋ ਜਾਂ ਤਿੰਨ ਮੇਰੇ ਨਾਂ 'ਚ ਇਕੱਠੇ ਉੱਥੇ ਮੈਂ ਹਾਜ਼ਰ ਹਾਂ। ਮੇਰੇ ਮਹਾਨ ਪਰਮੇਸ਼ਰ, ਤੁਸੀਂ ਹਾਜ਼ਰ ਜੇ ਪਿਤਾ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਮੈਂ ਤੁਹਾਡੀ ਦਾਸੀ ਹੋਣ ਦੇ ਨਾਤੇ ਇਹਨਾਂ ਤੇ ਘੋਸ਼ਣਾ ਕਰਦੀ ਹਾਂ, ਇਹਨਾਂ ਦੇ ਵੈਰੀ ਇਹਨਾਂ ਦੇ ਪੈਰਾਂ ਦੀ ਚੌਂਕੀ ਬਣ ਚੁੱਕੇ ਨੇ, ਇਹਨਾਂ ਦੇ ਵੈਰੀ ਲੱਜਿਆਵਾਨ ਹੋ ਚੁੱਕੇ ਨੇ, ਤੁਹਾਡੇ ਵੈਰੀ ਸ਼ਰਮਿੰਦਾ ਹੋ ਚੁੱਕੇ ਨੇ। ਪਰਮੇਸ਼ਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਵੈਰੀ ਸ਼ਰਮਿੰਦਾ ਹੋ ਚੁੱਕੇ ਨੇ। ਜੋ ਤੁਹਾਡੇ ਤੇ ਠੱਠਾ ਉਡਾਉਂਦੇ ਨੇ, ਉਹ ਸ਼ਰਮਿੰਦਾ ਹੋ ਚੁੱਕੇ ਨੇ। ਤੁਸੀਂ ਪਰਮੇਸ਼ਰ ਦੇ ਨਾਮ ਦੇ ਵਿੱਚ ਉਹਨਾਂ ਨੂੰ ਮਾਫ ਕਰਨਾ, ਪਰ ਪਰਮੇਸ਼ਰ ਉਹਨਾਂ ਨੂੰ ਮਾਫ ਨਹੀਂ ਕਰੇਗਾ। ਮੈਂ ਪਰਮੇਸ਼ਰ ਦੀ ਦਾਸੀ ਹੋਣ ਦੇ ਤੁਹਾਡੇ ਤੇ ਘੋਸ਼ਣਾ ਕਰਦੀ ਹਾਂ, ਤੁਸੀਂ ਬਲੈਸ ਹੋ ਚੁੱਕੇ ਜੇ। ਤੁਹਾਡੇ ਬੱਚੇ ਬਲੈਸ, ਤੁਹਾਡੀਆਂ ਜੋਬਾਂ ਬਲੈਸ ਹੋ ਚੁੱਕੀਆਂ, ਤੁਹਾਡੀਆਂ ਬਿਮਾਰੀਆਂ ਜਾ ਚੁੱਕੀਆਂ ਯਿਸੂ ਦੇ ਨਾਮ ਤੇ। ਤੁਸੀਂ ਯਿਸੂ ਦੇ ਨਾਮ ਤੇ ਬਲੈਸ ਜੇ। ਮੈਂ ਤੁਹਾਨੂੰ ਬਲੈਸ ਘੋਸ਼ਿਤ ਕਰਦੀ ਹਾਂ, ਤੁਹਾਨੂੰ ਹੀਲ ਘੋਸ਼ਿਤ ਕਰਦੀ ਹਾਂ, ਤੁਹਾਨੂੰ ਫ੍ਰੀ ਘੋਸ਼ਿਤ ਕਰਦੀ ਹਾਂ ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਯਿਸੂ ਦੇ ਨਾਮ 'ਚ ਬਲੈਸ ਹੋ ਚੁੱਕੇ ਜੇ। ਪਰਮੇਸ਼ਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ ਪ੍ਰਭੂ ਜੀ। ਜਿੰਨੇ ਵੀ ਭਾਈ ਭੈਣ ਪਿਤਾ ਇਸ ਮੀਟਿੰਗ ਨਾਲ ਜੁੜਦੇ ਨੇ ਮੇਰੇ ਪਿਆਰੇ ਪ੍ਰਭੂ ਜੀ, ਇਸ ਪ੍ਰਾਰਥਨਾ ਨੂੰ ਸੁਣਦੇ ਨੇ ਪਿਤਾ, ਸਭ ਨੂੰ ਤੁਹਾਡੇ ਜਿੰਦੇ ਲਹੂ ਦੇ ਵਿੱਚ ਕਵਰ ਕਰਦੀ ਹਾਂ। ਸ਼ੈਤਾਨੀ ਯੋਜਨਾ ਮੈਂ ਜੀਵਨ ਚੋਂ ਡਾਂਟਦੀ ਹਾਂ, ਯਿਸੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। God bless you all.